ਅਚਾਨਕ ਗਏ ਸੀ ਸਿੱਧੂ ਮੂਸੇਵਾਲੇ ਦੀ ਸਮਾਧ ਉੱਪਰ ਮੂਸੇ, ਪਰ ਸਾਹਮਣੇ ਆ ਗਿਆ ਇੱਕ ਵੱਡਾ ਸੱਚ। ਦੇਖ ਲਓ ਲੋਕਾਂ ਦੀ ਕਰਤੂਤ, ਹਾਲੇ ਵੀ ਲੋਕ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਆਖਰ ਪੂਰਾ ਮਸਲਾ ਹੋਇਆ ਕਿ ਇਸ ਵੀਡੀਓ ਨਾਲ ਜੁੜੇ ਰਹੋ ਅਤੇ ਪੂਰੀ ਗੱਲ ਦੱਸਦੇ ਹਾਂ।
ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ jatt babe television. ਬਾਈ ਸੋਸ਼ਲ ਮੀਡੀਆ ਦੇ ਉੱਪਰ ਨਾ ਇੱਕ ਵੀਡੀਓ ਵਾਇਰਲ ਹੋ ਰਹੀ ਆ ਬਾਈ ਸਿੱਧੂ ਮੂਸੇਵਾਲੇ ਦੀ ਸਮਾਧ ਜਿੱਥੇ ਬਣੀ ਹੋਈ ਆ, ਯਾਦਗਾਰ ਕਹਿ ਲਓ, ਸਮਾਧ ਕਹਿ ਲਓ। ਕਿਸੇ ਬਾਈ ਨੇ ਇੱਥੇ ਖੜ ਕੇ ਵੀਡੀਓ ਬਣਾਈ ਆ। ਪਿੱਛੇ ਜਿਹੜੀਆਂ ਤੁਸੀਂ ਆਹ ਗਰਿੱਲਾਂ ਆਈਆਂ ਦੇਖ ਰਹੇ ਹੋ, ਇਹਨਾਂ ਦੇ ਉੱਪਰ ਨਾ ਪੇਂਟ ਕਰਿਆ ਹੋਇਆ। ਉਹ ਬਾਈ ਸਿੱਧਾ ਨਾਮ ਤਾਂ ਨਹੀਂ ਲੈਤਾ ਉਸਨੇ, ਪਰ ਉਹ ਕਹਿ ਰਿਹਾ ਕਿ ਰੰਗ ਦੱਸੋ ਇਹ ਕਾਹਤੋਂ ਕਰਾਇਆ ਰੰਗ ਇਹ, ਯਾਨੀ ਕਿ ਉਹ ਐਂ ਕਹਿਣਾ ਚਾਹ ਰਿਹਾ ਵੀ ਇਹ ਕਾਂਗਰਸ ਦਾ ਰੰਗ ਆ ਇਹ, ਤੇ ਤਾਂ ਕਰਵਾਇਆ ਹੈ ਨਾ। ਤੇ ਇਸੇ ਕਰਕੇ ਆਪਾਂ ਅੱਜ ਪਹੁੰਚੇ ਆ ਵੀ ਦੇਖੀਏ ਗੱਲਬਾਤ ਹੈ ਕੀ ਆ। ਮੇਰੀ ਇਸ ਵਿਸ਼ੇ ਦੇ ਉੱਪਰ ਵੈਸੇ ਤਾਂ ਬਾਪੂ ਨਾਲ ਵੀ ਗੱਲ ਹੋਈ ਆ, ਦੱਸਦਾ ਮੈਂ ਵੀਡੀਓ ਦੇ ਵਿੱਚ ਕਿ ਪੂਰਾ ਹੈ ਚੱਕਰ ਕੀ ਆ, ਲੋਕ ਗੱਲ ਨੂੰ ਹੋਰ ਪਾਸੇ ਕਿਵੇਂ ਲੈ ਜਾਂਦੇ ਨੇ, ਕਿਉਂਕਿ ਜਿਹੜੀ ਹੇਟ ਆ ਬਾਈ ਸਿੱਧੂ ਦੇ ਨਾਲ ਇਹ ਸ਼ੁਰੂ ਤੋਂ ਚੱਲਦੀ ਰਹੀ ਆ। ਜਦੋਂ ਉਹ ਜਿਉਂਦਾ ਸੀ ਉਦੋਂ ਵੀ ਇਸੇ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਸੀ, ਬਹੁਤ ਲੋਕ ਟੰਗਾਂ ਖਿੱਚਦੇ ਸੀ, ਹਨਾ। ਹੁਣ ਵੀ ਉਸੇ ਤਰ੍ਹਾਂ ਦਾ ਮਾਹੌਲ ਹੈ। ਤੇ ਦਿਖਾਉਣਾ ਮੈਂ ਤੁਹਾਨੂੰ, ਆ ਦੇਖੋ ਇੱਧਰ ਪਹਿਲਾਂ ਤਾਂ ਕੰਮ ਦੇਖ ਲਓ ਤੁਸੀਂ, ਨਾਲ ਨਾਲ ਆਪਾਂ ਅੱਗੇ ਗੱਲ ਕਰਦੇ ਰਵਾਂਗੇ। ਦੇਖ ਲਓ ਕੰਮ ਚੱਲ ਰਿਹਾ ਸਾਰਾ ਇਹ, ਉਰੇ ਆਉਣ ਵਾਲੇ ਦਿਨਾਂ 'ਚ ਸਾਰਾ ਕੁਝ ਹੀ ਬਦਲ ਜੂਗਾ। ਜਾਣੀ ਕਿ ਆਹ ਦੇਖ ਰਹੇ ਹੋ, ਪਹਿਲਾਂ ਸਭ ਤੋਂ ਪਹਿਲਾਂ ਗਰਿੱਲਾ ਕਿਹੜੀ ਇਹ ਲਾਤੀ, ਤੇ ਬੰਦੇ ਉਰੇ ਹਰ ਵਕਤ ਖੜੀ ਰਹਿੰਦੇ ਨੇ, ਵੀਹ ਤੀਹ ਬੰਦੇ। ਅੱਜ ਥੋੜੀ ਗਰਮੀ ਆ ਮੇਰੇ ਖਿਆਲ 'ਚ, ਦੁਪਹਿਰ ਦਾ ਟਾਈਮ ਆ। ਤੇ ਬਾਈ ਹੋਰੀ ਆਏ ਨੇ। ਬਾਈ ਕਿੱਥੋਂ ਆਏ ਤੁਸੀਂ?
ਪਿੱਥੋਂ ਪਿੰਡ ਤੋਂ ਆਏ।
ਕਿਹੜੇ ਤੋਂ?
ਪਿੱਥੋਂ ਪਿੰਡ ਤੋਂ, ਰਾਮਪੁਰਾ ਫੂਲ।
ਉਹ ਪਿੱਥੋਂ। ਅੱਛਾ ਅੱਛਾ, ਹੋਰ ਸਪੈਸ਼ਲ ਆਏ ਹੋ ਉਰੇ ਸਮਾਧ ਤੇ?
ਹਾਂਜੀ ਬਾਈ, ਸਪੈਸ਼ਲ ਆਇਆ।
ਤੇ ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਹਾਂਜੀ
ਅੱਛਾ ਅੱਛਾ, ਤੇ ਕਿਵੇਂ ਲੱਗ ਰਿਹਾ, ਬਦਲਿਆ ਬਦਲਿਆ ਲੱਗ ਰਿਹਾ ਅੱਜ ਸਾਰਾ ਮਾਹੌਲ?
ਹਾਂਜੀ ਹਾਂਜੀ।
ਹਾਂ, ਹੈ ਨਾ। ਤੇ ਬਾਹਰ ਵੀ ਖੜੇ ਨੇ ਬਾਈ, ਆਉਂਦੇ ਰਹਿੰਦੇ ਨੇ ਲੋਕ, ਜਾਂਦੇ ਰਹਿੰਦੇ ਨੇ। ਤਾਂ ਅੱਗੇ ਚੱਲਦਾ ਮੈਂ ਬਾਈ ਦੇ ਹੋਰ ਇੱਧਰ ਯਾਦਗਾਰ ਤੇ ਦਿਖਾਉਣਾ। ਤੇ ਇੱਥੇ ਸਾਰਾ ਕੰਮ ਆਲੇ ਦੁਆਲੇ ਦੇਖੋ ਤੁਸੀਂ। ਤੇ ਉਹ ਰੰਗ ਦੀ ਗੱਲ ਵੀ ਕਰਦਾ ਮੈਂ, ਬਾਪੂ ਦਾ ਕੀ ਕਹਿਣਾ ਉਹ ਵੀ ਦੱਸਦਾ ਮੈਂ, ਹਨਾ। ਤੇ ਪਹਿਲਾਂ ਦੇਖ ਲਓ ਤੁਸੀਂ ਕੰਮ ਦੇਖ ਲਓ, ਇਹ ਕੰਮ ਹੈ ਜਿਹੜਾ ਕਾਫੀ ਹੋ ਰਿਹਾ, ਕਾਫੀ ਜ਼ਿਆਦਾ। ਆਉਣ ਵਾਲੇ ਦਿਨਾਂ 'ਚ ਬਦਲਾਵ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਇੱਥੇ ਵੀ ਦੇਖੋ ਆ ਸ਼ੀਸ਼ਾ ਲੱਗਿਆ, ਤੇ ਸ਼ੀਸ਼ਾ ਸ਼ੂਸ਼ਾ ਤਾਂ ਸਾਰਾ ਉਤਾਰਤਾ ਉਰੋਂ। ਤੇ ਆ ਦੇਖੋ ਤੁਸੀਂ ਨਾਲ ਲੋਕ ਉਰੇ ਆਉਂਦੇ ਨੇ, ਜਿਵੇਂ ਆ ਦੇਖੋ ਇੱਕ ਨਾ ਆਹ ਕੋਈ ਆ ਫੁੱਲਾਂ ਵਾਲਾ ਦੇਖੋ ਰੱਖ ਕੇ ਗਿਆ ਇਹ, ਪਤਾ ਨਹੀਂ ਹੁਣ ਕਿਹਨੇ ਰੱਖਿਆ ਇਹ, ਕਮਲ ਦੇ ਫੁੱਲ ਨੇ ਵਿੱਚ, ਹਨਾ। ਆਹ ਦੇਖੋ ਕਿੰਨਾ ਵਧੀਆ ਬਣਾਇਆ ਹੋਇਆ ਕਿਸੇ ਨੇ ਉਰੇ ਰੱਖ ਗਿਆ ਕੋਈ ਬਾਈ ਦੀ ਯਾਦਗਾਰ ਦੇ ਮੂਹਰੇ। ਇੱਥੇ ਬਾਈ ਦਾ ਸਟੈਚੂ ਲੱਗਿਆ ਹੋਇਆ, ਸਟੈਚੂ ਲੱਗਿਆ ਹੋਇਆ। ਤੇ ਰੱਖੜੀਆਂ ਨੇ ਇਹ ਸਾਰੀਆਂ, ਇਹ ਉਦੋਂ ਦੀਆਂ ਨੇ ਰੱਖੜੀਆਂ, ਰੱਖੜੀ ਵੇਲੇ ਦੀਆਂ ਕੁੜੀਆਂ ਬੰਨ੍ਹ ਕੇ ਗਈਆਂ ਨੇ, ਬਹੁਤ ਉਤਰ ਉਤਰ ਗਈਆਂ ਤੇ ਕੁਛ ਅਜੇ ਉਰੇ ਪਈਆਂ ਨੇ। ਪਿੱਛੇ ਫੋਟੋਆਂ ਪਈਆਂ ਨੇ ਦੇਖੋ ਬੇਬੇ ਬਾਪੂ ਹੋਰਾਂ ਦੇ ਨਾਲ, ਸਿੱਧੂ ਬਾਈ ਦੇ ਨਾਲ। ਇੱਧਰ ਥਾਰ ਖੜੀ ਆ ਦੇਖੋ, ਹਨਾ। ਇਹ ਆਹ ਦੇਖ ਲਓ, ਠੀਕ ਹੈ। ਤੇ ਇਸ ਤੋਂ ਬਾਅਦ ਆਪਾਂ ਅਗਰ ਗੱਲ ਕਰਦੇ ਹਾਂ ਵੀ ਇੱਥੇ, ਹਾਂ, ਇੱਧਰ ਰਸਤਾ ਬਣ ਚੁੱਕਿਆ ਆਲੇ ਦਾਲੇ, ਉਹ ਦੇਖ ਰਹੇ ਹੋ, ਇੱਧਰ ਰਸਤਾ ਬਣ ਚੁੱਕਿਆ ਸਾਰਾ। ਇਹ ਆ ਹੈਗਾ ਮੇਨ ਗੇਟ ਇਹਦਾ ਯਾਦਗਾਰ ਦਾ। ਤੇ ਇੱਧਰ ਆਉਣ ਵਾਲੇ ਦਿਨਾਂ 'ਚ ਹੋਰ ਦੇਖਦੇ ਹਾਂ ਵੀ ਕੀ ਕੁਛ ਬਣਾਉਣਗੇ। ਤੇ ਇੱਧਰ ਇਹ ਬਾਈ ਹੋਰੀ ਬੈਠੇ ਨੇ। ਤੇ ਇੱਥੇ ਕੀ ਬਣੂਗਾ ਜੀ, ਇਹਦੇ ਵਿੱਚ ਕੀ ਲਾਉਣਗੇ?
ਪਾਰਕ ਆ ਜੀ, ਖੱਬਲ ਲਾਇਆ ਹੋਇਆ।
ਇੱਧਰ ਖੱਬਲ ਲਾਇਆ ਸਾਹਮਣੇ। ਅੱਛਾ, ਹੋਰ ਇੱਧਰ ਵੀ ਖੱਬਲ ਲਾਉਣਗੇ?
ਹਾਂ, ਉੱਧਰ ਵੀ ਲੱਗਿਆ ਹੋਇਆ ਜੀ।
ਅੱਛਾ, ਹੋਰ ਕੋਈ ਇਹ ਆਹ ਕਿਹੜੀ ਖਾਲੀ ਪਈ ਹੈ ਜਗ੍ਹਾ
ਹਾਂ,
ਇੱਥੇ?
ਖੱਬਲ ਲੱਗੂਗਾ ਜੀ।
ਇੱਥੇ ਉਰੇ ਵੀ ਪਾਰਕ ਬਣੂਗਾ ਉਰੇ ਹੈ।
ਪਾਰਕ ਬਣੂਗਾ, ਪਾਰਕ ਵਿੱਚ।
ਤੇ
ਆ ਬੂਟਿਆਂ ਵਾਸਤੇ ਆ।
ਉਰੇ ਇੱਥੇ ਬੂਟ ਫੁੱਲ ਫਲ ਲਾਉਣਗੇ।
ਹਾਂ, ਫੁੱਲ ਫਲ ਲਾਉਂਗੇ ਹਾਂ।
ਤੇ ਆ ਉਰੇ ਸਿਕਿਉਰਿਟੀ ਵਾਲੇ ਬਹਿੰਦੇ ਹੋਣੇ ਮੇਰੇ ਖਿਆਲ 'ਚ।
ਇੱਥੇ ਸਿਕਿਉਰਿਟੀ ਵਾਲਾ ਜੀ। ਹਾਂ ਹਾਂ ਜੀ, ਉੱਧਰ ਘਾਹ ਲੱਗਿਆ ਹੋਇਆ ਜੀ, ਉੱਧਰ ਬੂਟੇ ਲੱਗਣਗੇ ਨਾਲ ਨਾਲ।
ਤੇ ਉਧਰ ਵੀ ਆਹ ਘਾਹ ਲਾਉਂਗੇ? ਅੱਛਾ, ਤੁਸੀਂ ਉਰੀ ਕੰਮ ਕਰ ਰਹੇ ਹੋ?
ਹਾਂ ਜੀ ਹਾਂ।
ਇੱਥੇ ਹੀ ਹੁੰਦੇ ਹੋ ਤੁਸੀਂ?
ਹਾਂ ਜੀ ਹਾਂ।
ਤੇ ਆਪਣਾ ਅਗਰ ਗੱਲ ਕਰੀਏ, ਕਿੰਨੇ ਕੁ ਲੋਕ ਆ ਰਹੇ ਨੇ ਦਿਨ ਵੀ ਦੀ ਬਾਈ ਹੁਣ?
ਦਿਨ ਤਾਂ ਬਈ ਆ ਜਾਣਾ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਆ ਰਹੇ।
ਹਜ਼ਾਰਾਂ ਦੇ ਹਿਸਾਬ ਨਾਲ ਅਜੇ ਵੀ ਆਉਂਦੇ ਨੇ ਲੋਕ ਹੈ।
ਹਾਂ ਜੀ ਹਾਂ।
ਹੁਣ ਸਵੇਰ ਤੋਂ ਕਿੰਨੇ ਕੁ ਲੋਕ ਮੁੜ ਕੇ ਆ ਕੇ ਉਰੇ?
ਮੈਂ ਮੈਨੂੰ ਤਾਂ ਲੱਗਦਾ ਮੁੜ ਗਿਆ ਹੋਣਾ ਸੀ ਸੱਤ ਸੌ।
ਅੱਛਾ, ਵੀ ਕਾਫੀ ਲੋਕ ਆਉਂਦੇ ਨੇ ਅਜੇ ਵੀ।
ਹਾਂ, ਕਾਫੀ ਲੋਕ ਆਉਂਦੇ।
ਆ ਬੂਟੇ।
ਆ ਜਾਂਦੇ ਆ, ਵਗ ਜਾਂਦੇ ਆ ਜਾਂਦੇ ਵਗ ਜਾਂਦੇ ਆ, ਗੱਡੀਆਂ ਹੀ ਵਾਧੂ।
ਅੱਛਾ ਜੀ, ਤੁਹਾਡਾ ਪਿੰਡ ਕਿਹੜਾ ਵੈਸੇ?
ਸਾਡਾ ਪਿੰਡ ਖੋਖਰ ਹੈ ਛੋਟੀ।
ਖੋਖਰ। ਉਹ ਹੋਰ ਬੂਟੇ ਬਾਟੇ ਵੀ ਲਾ ਰਹੇ ਹੋ ਹੋਰ?
ਹਾਂ, ਬੂਟੇ ਫੇਰ ਹੀ ਲੱਗਣਗੇ, ਇਹ ਤਿਆਰ ਹੋਊਗਾ।
ਅੱਛਾ, ਬੋਹੜ ਦਾ ਵੀ ਹੁਣੀ ਲਾਇਆ ਦਰਖਤ ਇਹ?
ਇਹ ਪਹਿਲਾਂ ਦਾ ਜੀ।
ਅੱਛਾ, ਇਹ ਪਹਿਲਾਂ ਦਾ। ਅੱਛਾ, ਪਹਿਲਾਂ ਇਹ ਤਿਆਰ ਕਰਕੇ ਫੇਰ ਉਰੇ ਦਰਖਤ ਲੱਗਣਗੇ, ਹੈਨਾ?
ਹਾਂ ਜੀ ਹਾਂ।
ਠੀਕ ਆ, ਠੀਕ ਆ ਬਾਈ, ਠੀਕ ਆ।
ਪਾਰਕ ਬਣਾਈ ਜਾਂਦੇ ਆ।
ਪਾਰਕ ਬਣਾਈ ਜਾ ਰਹੇ ਹੋ ਵੀ ਆਉਣ ਵਾਲੇ ਦਿਨਾਂ 'ਚ ਬਦਲ ਜੂਗਾ ਸਾਰਾ ਕੁਝ, ਹੈਨਾ?
ਹਾਂ, ਉਹ ਮੂਰੇ ਲੋਕ ਟਾਇਲ ਲਾਉਣੀ ਆਈ।
ਕਿੱਥੇ? ਆਹਾ, ਉਹ ਮੂਹਰੇ ਜਾ ਕੇ ਅੱਗੇ।
ਹਾਂ, ਆਹ ਹੁਣ ਲਾ ਕੇ ਹਟੇ ਸੀ।
ਸਾਰੇ ਲੋਕ ਟਾਇਲ ਲਾਈ ਜਾਂਦੇ, ਪਾਰਕ ਬਣਾਈ।
ਅੱਜ ਇਹ ਤੁਸੀਂ ਨੇ ਲਾਈ ਆ ਇਹ?
ਹਾਂ ਜੀ ਹਾਂ।
ਕੰਮ ਵਧੀਆ ਹੋ ਗਿਆ ਨਾ। ਇਹਦੇ ਵਿੱਚ ਵੀ ਕੋਈ ਬਦਲਾਅ ਆਊਗਾ ਉਰੇ ਆਲੇ ਦੁਆਲੇ ਕੁਝ ਕਰਨਾ?
ਇਹ ਸੱਤ ਪੈਣੀ ਆ ਜੀ।
ਹਾਂਜੀ, ਇਹ ਨਕਸ਼ਾ ਬਣਾ ਕੇ
ਕਿ ਉਹ ਇੱਥੇ ਇੱਥੇ ਛੱਤ ਪਊਗੀ?
ਹਾਂ, ਇਹ ਤੇ ਬਈ ਦੋ ਉੱਚੀ ਪਊਗੀ।
ਅੱਛਾ, ਇਹ ਤੋਂ ਉੱਚੀ ਉੱਚੀ ਪਾਉਣਗੇ ਛੱਤ। ਇਹ ਇਹ ਸ਼ੀਸ਼ਾ ਤਾਂ ਨਹੀਂ ਲਾਉਣਾ ਦੁਬਾਰੇ?
ਹਾਂ ਜੀ। ਨਾ ਜੀ ਨਾ, ਸ਼ੀਸ਼ਾ ਨੀ ਲਾਉਣਾ,
ਅੱਛਾ
ਰੇਟ ਵੀ ਬਦਲਣਗੇ।
ਸੱਤ ਪਾ ਕੇ ਮੂਰਤੀ ਪੰਦਰਾਂ ਫੁੱਟ ਉੱਚੀ ਆ ਰਹੀ ਹੈ ਚੀਨ ਚ।
ਅੱਛਾ, ਹੋਰ ਹੋਰ ਉਹ ਦੂਜੀ ਮੂਰਤੀ ਲੱਗੂਗੀ ਜਿਹੜੀ ਚੀਨ ਵਾਲੀ ਬਣੀ ਹੋਈ ਆ।
ਹਾਂ, ਚੀਨ ਵਾਲੀ।
ਇਹ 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 ਬੁੱਤਾ ਕਿਹੜਾ ਇਹ ਉਤਰ ਜੂਗਾ, ਹੈਨਾ?
ਇਹ ਉੱਤਰ ਜੂਗਾ ਜੀ।
ਇਹ
ਇਹ ਇਹਨੂੰ ਆਈ ਰੱਖ ਲਾਂਗੇ, ਸ਼ੀਸ਼ਾ ਲੱਗ ਜੂ, ਸਾਈਡ ਤੇ ਲੱਗੂ ਜੀ।
ਇਹ ਇਹ ਇੱਧਰ ਇਹਦੇ ਵਿੱਚ।
ਹਾਂ ਹਾਂ, ਇਹ ਸ਼ੀਸ਼ਾ ਲੱਗ ਜੂ,
ਅੱਛਾ, ਇਹਦੇ ਆਲੇ ਦੁਆਲੇ ਸ਼ੀਸ਼ਾ ਲੱਗ ਜੂ। ਕਿਹੜੀ ਹੋਰ ਪੰਦਰਾਂ ਫੁੱਟ ਉੱਚੀ ਆ ਰਹੀ ਆ, ਉਹ ਉਧਰ ਲੱਗ ਜੂਗੀ।
ਉਹ ਸਾਈਡ ਤੇ ਲੱਗੂ।
ਅੱਛਾ ਅੱਛਾ, ਵੀ ਬਦਲ ਜੂਗਾ ਖਾਸਾ ਕੁਝ, ਕਹਿਣ ਤੋਂ ਭਾਵ ਆ।
ਸਾਰਾ ਬਦਲ ਜੂਗਾ ਜੀ। ਹਾਂ,
ਹਾਂ ਬਾਈ, ਆਹ ਕੌਣ ਰੱਖੇ ਯਾਰ ਇੱਕ ਫੁੱਲਾਂ ਵਾਲਾ ਬੂਟਾ ਜਾਂ ਆਹ ਕਿਹੜਾ ਹੈਗਾ, ਆਹ ਗਮਲਾ ਜਾਂ ਨਾ?
ਇਹ ਤਾਂ ਬਾਈ ਗੱਡੀ ਤੇ ਆਏ ਸੀਗੇ।
ਆਹਾ, ਬੜਾ ਸੋਹਣਾ ਯਾਰ।
ਚੜਾ ਕੇ ਗਿਆ ਬਈ।
ਇਹ ਅਸਲੀ ਨੇ ਨਾ ਫੁੱਲ, ਇਹ
ਨਾ ਜੀ, ਦੂਜੀ ਨੇ।
ਨਹੀਂ, ਨਕਲੀ ਹੈ ਵੀਰੇ।
ਨਕਲੀ ਨੇ ਇਹ? ਯਾਰ ਮੈਨੂੰ ਅਸਲੀ ਲੱਗਦੇ ਨੇ ਇਹ।
ਨਾ, ਅਸਲੀ ਨਹੀਂ ਹੈਗੇ।
ਅੱਛਾ, ਕਮਲ ਦੇ ਫੁੱਲ ਜਿਹੇ ਲੱਗਦੇ ਨੇ ਵਿੱਚ, ਹੈ ਨਾ? ਕਿਹੜਾ ਵੀ ਕੁਝ ਆਉਂਦਾ ਕੋਈ ਨਾ ਕੋਈ ਲੈ ਕੇ ਜ਼ਰੂਰ ਆਉਂਦਾ ਹੈ ਨਾ ਬਾਈ ਵਾਸਤੇ, ਉਰੇ ਚੜ ਕੇ ਜਾਂਦਾ, ਚਾਹੇ ਕੁਝ ਵੀ ਰੱਖ ਜੇ ਉਰੇ।
ਲੈ ਕੇ ਆਉਂਦਾ ਜੀ। ਹਾਂ
ਕਿਵੇਂ ਆਹ ਥਾਰਾਂ ਪਈਆਂ ਨੇ, ਦੇਖਾ ਉਹ ਫੋਟੋਆਂ ਪਈਆਂ ਨੇ।
ਹਾਂ ਜੀ ਹਾਂ ਹਾਂ ਹਾਂ।
ਇਹ ਜਿਹੜਾ ਮਾਲ ਸਮਾਨ ਦੁਕਾਨ ਵੇਚਦੇ ਆ ਦੁਕਾਨਾਂ ਵਾਲੇ, ਉਹ ਪਹਿਲਾਂ ਚੜਾ ਕੇ ਉਰੇ ਫੇਰ ਵੇਚਦੇ ਆ ਸਮਾਨ।
ਹਾਂ ਜੀ, ਅੱਜ ਦੁਕਾਨਾਂ ਵਾਲੇ ਆਹ ਫੁੱਲ ਵੀ ਚਾੜੇ ਪਏ ਨੇ ਅੱਗੇ, ਹੈ ਨਾ?
ਹਾਂਜੀ।
ਮੈਂ ਦੇਖ ਰਿਹਾ ਆ ਦੇਖੋ ਆਹ।
ਫੁੱਲ ਤਾਂ ਰੋਜ਼ ਹੀ ਚੜ੍ਹਦੇ
ਫੁੱਲ ਤਾਂ ਰੋਜ਼ ਚੜ੍ਹਦੇ ਨੇ।
ਅੱਛਾ, ਕੋਈ ਸਾਫ ਸਫਾਈ ਵੀ ਕਰਕੇ ਜਾਂਦਾ ਬੰਦਾ ਕੋਈ ਆ ਕੇ ਸਪੈਸ਼ਲ?
ਹਾਂ, ਸਾਫ ਸਫਾਈ ਤੇ ਹੈਗਾ ਜੀ ਬੰਦਾ ਰੱਖਿਆ ਹੋਇਆ।
ਅੱਛਾ, ਉਰੇ ਇੱਧਰ ਸਾਰੇ ਵੀ ਉਹੀ ਕਰਦਾ, ਪਾਣੀ ਪੂਣੀ ਛਿੜਕਿਆ ਪਿਆ ਦੇਗਾ।
ਹਾਂ, ਸਾਰੇ ਪਾਣੀ ਛਿੜਕ ਕੇ ਫੇਰ ਉਹ ਕਰਦੇ।
ਅੱਛਾ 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 ਅੱਛਾ
ਸਾਰੇ ਆ ਫੁੱਲਾਂ ਫਾਲਾਂ 'ਚ ਪਾਣੀ ਪਾ ਕੇ ਫੇਰ ਜਾਂਦਾ ਜੀ ਬੰਦਾ।
ਅੱਛਾ, ਫੇਰ ਜਾਂਦੇ ਨੇ ਵੀ ਆ ਸਾਰੇ ਪਾਣੀ ਪਾਇਆ ਪਿਆ ਹੈ ਨਾ,
ਬਾਕੀ ਸਪੈਸ਼ਲ ਬੰਦਾ ਵੀ ਰੱਖਿਆ ਹੋਇਆ ਬਾਈ।
ਰੱਖਿਆ ਜੀ।
ਹਾਂ, ਚੌਕੀਦਾਰੀ ਤੇ ਬਾਕੀ ਆਹ ਮੁਲਾਜ਼ਮ ਹੁੰਦੇ ਰਾਤ ਨੂੰ ਵੀ ਦਿਨੇ ਵੀ।
ਅੱਛਾ ਅੱਛਾ, ਪੁਲਿਸ ਵਾਲੇ ਹੁੰਦੇ ਨੇ ਦਿਨੇ ਵੀ।
ਪੁਲਿਸ ਵਾਲੇ ਹੁੰਦੇ ਆ ਜੀ ਇੱਥੇ। ਦੋ ਹੁਣ ਬਾਗੇ, ਦੋ ਆਉਣ ਵਾਲੇ ਆ ਜੀ।
ਹਾਂ, ਅੱਛਾ, ਠੀਕ ਆ ਠੀਕ ਆ ਬਾਈ। ਤਾਂ ਮਿੱਤਰ ਪਿਆਰਿਓ ਅੱਗੇ ਚੱਲਦੇ ਆਂ ਤੇ ਅੱਗੇ ਦੇਖਦੇ ਆਂ ਗੱਲਬਾਤ ਆਪਾਂ। ਹੁਣ ਗੱਲ ਆਉਣੇ ਆ ਉਹੀ ਰੰਗ ਤੇ। ਬਾਈ ਨੇ ਕੀ ਕਰਿਆ, ਵੀਡੀਓ ਇੱਕ ਬਾਈ ਨੇ ਬਣਾਈ, ਆਪਣਾ ਦੇ ਕਿਸੇ ਨਾਲ ਕੋਈ ਵੈਰ ਵਿਰੋਧ ਤਾਂ ਹੈ ਨਹੀਂ, ਪਰ ਉਹ ਵੀਰ ਦਾ ਕਹਿਣਾ ਇਹ ਸੀ ਕਿ ਜਿਹੜਾ ਇਹ ਆਹ ਰੰਗ ਆ, ਇਹ ਰੰਗ ਕਹਿੰਦਾ ਕਾਂਗਰਸ ਦਾ ਰੰਗ ਆ। ਉਹਦਾ ਇਹੀ ਕਹਿਣਾ, ਕਹਿਣ ਦਾ ਭਾਵ ਇਹੀ ਸੀ ਕਿ ਇਹ ਰੰਗ ਆ ਜਿਹੜਾ ਵੀ ਕਿਸੇ ਪਾਰਟੀ ਦਾ ਰੰਗ ਆ, ਉਹ ਬਾਈ ਨੇ ਐਵੇਂ ਹੀ ਕਿਹਾ ਹੈ ਨਾ। ਤੇ ਹੁਣ ਮੈਂ ਰੰਗ ਦੀ ਗੱਲ ਦੱਸਦਾ ਤੁਹਾਨੂੰ, ਰੰਗ ਦੀ ਸੱਚਾਈ ਦੱਸਦਾ ਮੈਂ। ਸਭ ਤੋਂ ਪਹਿਲਾਂ ਤਾਂ ਤੁਸੀਂ ਦੱਸੋ ਕਿ ਰੰਗ ਦੇ ਵਿੱਚੋਂ ਕਿਤੋਂ ਤੁਹਾਨੂੰ ਲੱਗ ਰਿਹਾ ਕਿ ਕਿਸੇ ਪਾਰਟੀ ਦਾ ਰੰਗ ਆ ਇਹ? ਜਿਹੜਾ ਆਪਣਾ ਦੇਸ਼ ਦਾ ਝੰਡਾ, ਇਹ ਉਹਦੇ ਵਰਗਾ ਵੀ ਰੰਗ ਆ, ਜੇ ਆਪਾਂ ਗੱਲ ਕਰੀਏ ਇਹ ਉਹਦੇ ਵਰਗਾ ਵੀ ਰੰਗ ਆ ਇਹ। ਤੇ ਇਹ ਨਾ ਜਿਹੜੀਆਂ ਸਰਕਾਰੀ ਬਿਲਡਿੰਗਾਂ ਹੁੰਦੀਆਂ ਨੇ, ਜ਼ਿਆਦਾਤਰ ਰੰਗ ਇਹੀ ਹੁੰਦਾ ਉੱਥੇ, ਕੋਈ ਸਰਕਾਰੀ ਚੀਜ਼ਾਂ ਬਣੀਆਂ ਹੁੰਦੀਆਂ ਨੇ। ਹੁਣ ਰੰਗ, ਮੇਰੀ ਬਾਪੂ ਹੋਰਾਂ ਨਾਲ ਗੱਲ ਹੋਈ, ਮਾ ਜੀ ਰੰਗ ਕਰਾਉਣ ਦਾ ਵੀ ਕਾਰਨ ਕੀ ਆ ਵੀ ਰੰਗ ਇਹ ਕਰਾਤਾ। ਬਾਪੂ ਨੇ ਜਾਣਾ ਸੀ ਕਿਸੇ ਪਾਸੇ ਬਾਹਰ, ਕਿਹੜੇ ਉਹ ਰੰਗ ਕਰਨ ਵਾਲੇ ਆਏ ਸੀ, ਉਹਨਾਂ ਨੇ ਕਿਹਾ ਵੀ ਕਿਹੜਾ ਰੰਗ ਕਰੀਏ। ਬਾਪੂ ਕਹਿੰਦਾ ਯਾਰ ਵੀ ਕਰ ਦੋ ਦੇਖ ਕੇ ਵੀ ਕਿਹੜਾ ਤੁਹਾਨੂੰ ਠੀਕ ਲੱਗਦਾ, ਮੇਨ ਗੱਲ ਆ ਵੀ ਇਹ ਜਰ ਤੋਂ ਬਚਾਉਣੀਆਂ ਨੇ ਆਪਾਂ ਨੇ, ਹਨਾ। ਤੇ ਉਹ ਕਹਿੰਦੇ ਜੀ ਫਿਰ ਇਹੋ ਜਿਹਾ ਕਰਦੇ ਨੇ, ਕਿਹੋ ਜਿਹਾ ਸਰਕਾਰੀ ਬਿਲਡਿੰਗਾਂ ਜਿਹੀਆਂ ਤੇ ਹੁੰਦਾ ਵੀ ਉਹੋ ਜਿਹਾ ਕਰਦੇ ਨੇ। ਉਹ ਕਹਿੰਦੇ ਕਰ ਦੋ, ਤੁਹਾਨੂੰ ਪਤਾ ਫੱਕਰ ਸੁਭਾਅ ਦਾ ਬਾਪੂ ਕਹਿੰਦਾ ਕਰ ਦੋ ਯਾਰ ਕਿਹੋ ਜਿਹਾ ਕਰਨਾ। ਐਵੇਂ ਇਹ ਰੰਗ ਹੋਇਆ। ਹੋਰ ਇਹਦੇ ਨਾਲ ਕੋਈ ਅਗਰ ਕਹੀਏ ਵੀ ਕੋਈ ਇਹਦੇ ਪਿੱਛੇ ਕੋਈ ਮਕਸਦ ਆ ਕਰਾਉਣ ਦਾ, ਕੋਈ ਵੀ ਮਕਸਦ ਨਹੀਂ ਮਿੱਤਰੋ। ਸੋਚਣ ਨੂੰ ਜੋ ਮਰਜ਼ੀ ਸੋਚੀ ਚੱਲੋ, ਹੈ ਨਾ, ਉਹ ਗੱਲ ਵੱਖਰੀ ਆ। ਦੇਖੋ ਵੀ ਕੋਈ ਵੀ ਉਹ ਨਹੀਂ ਹੈਗਾ ਇਹਦੇ ਪਿੱਛੇ ਵੀ ਰੰਗ ਇਹ ਜਾਣ ਕੇ ਕਰਾਇਆ ਜਾਂ ਕਿਸੇ ਪਾਰਟੀ ਬਾਜੀ ਕਰਕੇ ਕਰਾਇਆ। ਬਾਕੀ ਚਲੋ ਹਾਂ, ਹੁਣ ਆਪਾਂ ਸਿਰ ਵਾਲੀ ਗੱਲ ਅਗਰ ਕਰਦੇ ਹਾਂ, ਚੱਲ ਇੱਕ ਪਰਸੈਂਟ ਮੰਨ ਲਓ ਕਿਸੇ ਨੇ ਵੀ ਰੰਗ ਕਰਵਾ ਵੀ ਦਿੱਤਾ, ਫਿਰ ਐਂ ਦੱਸੋ ਕਿਹੜਾ ਹੁਣ ਬਾਈ ਆ ਸਿੱਧੂ, ਇਹ ਚੋਣ ਵੀ ਤਾਂ ਫਿਰ ਕਾਂਗਰਸ ਕੰਨੀ ਲੜਿਆ ਸੀ। ਬਾਪੂ ਬਲਕੌਰ ਸਿੰਘ, ਮਾਤਾ ਚਰਨ ਕੌਰ, ਇਹ ਵੀ ਉਸੇ ਪਾਰਟੀ 'ਚ ਨੇ ਕਾਂਗਰਸ 'ਚ। ਜੇ ਆਪਾਂ ਗੱਲ ਵੀ ਕਰਦੇ ਹਾਂ, ਹਰੇਕ ਦੀ ਵਿਚਾਰਧਾਰਾ ਅੱਡ ਅੱਡ ਹੁੰਦੀ ਹੈ, ਹਨਾ। ਤਾਂ ਇਹੀ ਜਿਹੀਆਂ ਫਾਲਤੂ ਗੱਲਾਂ ਦੇ ਵਿੱਚ ਨਹੀਂ ਬਾਈ ਪੈਣਾ ਚਾਹੀਦਾ, ਕੋਈ ਫਾਇਦਾ ਨਹੀਂ ਹੈਗਾ। ਕਿਉਂਕਿ ਇਸ ਆਪਣਾ ਬਾਈ ਸਿੱਧੂ ਨੂੰ ਜਿਉਂਦੇ ਜੀ ਵੀ ਬਹੁਤ ਹੇਟ ਮਿਲੀ ਆ। ਹੁਣ ਤਾਂ ਛੱਡ ਦੋ ਯਾਰ ਪਿੰਡਾ ਵੀਰ ਬਣ ਕੇ, ਹੁਣ ਤਾਂ ਤੁਹਾਨੂੰ ਪਤਾ ਕਿੰਨਾ ਕੁਝ ਹੋ ਗਿਆ ਹੈ ਨਾ। ਤਾਂ ਬਾਹਰ ਚੱਲਦੇ ਆਂ, ਰੰਗ ਵਾਲੀ ਗੱਲ ਦੱਸਤੀ ਮੈਂ ਤੁਹਾਨੂੰ, ਬਾਹਰ ਚੱਲਦੇ ਆਂ ਤੇ ਇੱਧਰ ਦੇਖਦੇ ਆਂ ਦੁਕਾਨਾਂ ਨੇ। ਦੇਖ ਇੱਧਰ ਦੁਕਾਨਾਂ ਇੱਕ ਦੋ ਬੰਦ ਪਈਆਂ ਨੇ, ਘਟੀਆਂ ਨੇ ਇੱਕ ਦੋ ਦੁਕਾਨਾਂ ਸ਼ਾਇਦ। ਐ ਗਰਮੀ ਵੀ ਬਹੁਤ ਸੀ ਤੇ ਵਿੱਚ ਕਈ ਉਰੇ ਕਹਿੰਦੇ ਖਰਾਬੀ ਵੀ ਕਰਦੇ ਥੋੜੇ ਜਿਹੇ ਬੰਦੇ, ਫਿਰ ਉਹਦੇ ਨਾਲ ਸਾਰਿਆਂ ਦਾ ਨੁਕਸਾਨ ਹੁੰਦਾ। ਦੇਖੋ ਹੁਣ ਤੁਸੀਂ ਦੱਸਾਂ ਮੈਂ, ਇੱਕ ਆਹ ਦੋ ਤਿੰਨ ਦੁਕਾਨਾਂ ਬੰਦ ਨੇ, ਆਹ ਹੈਗੀਆਂ ਨੇ, ਸਮਾਨ ਫੇਰ ਉਹੀ ਆ, ਸਾਰਾ ਸਮਾਨ ਉਹੀ ਮਿਲ ਰਿਹਾ ਉਰੋਂ। ਆਹ ਦੇਖ ਰਹੇ ਹੋ ਤੁਸੀਂ ਬਾਈ ਦੀਆਂ ਰੁਮਾਲਾਂ, ਹੋਰ ਟੀ-ਸ਼ਰਟਾਂ, ਸਮਾਨ ਸਾਰੀ ਉਰੇ ਪਿਆ। ਬੇਬੇ ਬੈਠੀ ਆ ਆਪਣੀ ਬਿਲਕੁਲ ਸਾਹਮਣੇ ਗੇਟ ਦੇ। ਬੇਬੇ, ਕਿਵੇਂ ਆ?
ਠੀਕ ਹੈ ਬੇਟੇ।
ਕਿਵੇਂ ਚੱਲਦਾ ਕੰਮ?
ਕੰਮ ਵਧੀਆ ਚੱਲਦਾ ਪੁੱਤ।
ਠੀਕ ਚੱਲੀ ਜਾਂਦਾ ਹੈ ਨਾ?
ਹਾਂ, ਸਾਡੇ ਕੋਲੇ ਹੋਰ ਕੋਈ ਚੀਜ਼ ਹੀ ਨਹੀਂ ਵਿਕਦੀ, ਬਾਈ ਵਾਲੀ ਚੀਜ਼ ਹੀ ਵਿਕਦੀ ਹੈ।
ਇਹੀ ਵਿਕਦੀਆਂ ਨੇ?
ਇਹੀ ਵਿਕਦੀ ਹੈ, ਹਾਂ।
ਅੱਛਾ, ਵੀ ਸਾਰਾ ਸਮਾਨ ਪਿਆ ਹੈ ਨਾ, ਫੋਟੋ ਫੋਟੋਆਂ ਜੋ ਵੀ ਆ। ਜਿਆਦੇ ਕੀ ਵਿਕਦਾ ਜਿਆਦੇ?
ਜ਼ਿਆਦਾ ਪੁੱਤਰ ਸਾਰੀਆਂ ਚੀਜ਼ਾਂ, ਸ਼ਰਟਾਂ ਵੀ ਵਿਕਦੀਆਂ, ਰੁਮਾਲ ਵੀ, ਛੱਲਾ ਹੈ ਤੇ ਫੋਟੋ ਹੈ, ਕੱਪ ਹੈ, ਸਾਰੀ ਚੀਜ਼ ਵਿਕਦੀ ਹੈ ਪੁੱਤ।
ਅੱਛਾ ਅੱਛਾ। ਆਹ ਦਿਖਾ ਥਾਰ ਪਈ ਆ, ਥਾਰ ਵੀ ਵਿਕਣ ਲੱਗ ਗਈ। ਆਹ ਆਹ ਦਿਖਾ ਥਾਰ ਪਈ ਆ, ਥਾਰ ਵੀ ਵਿਕਣ।
ਆ ਆ ਜਾ, ਆ ਛੱਲੇ ਲੱਗੇ ਆ।
ਅੱਛਾ, ਸਾਰੇ ਵਿਕਣ ਲੱਗ ਗਏ ਸਮਾਨ ਇਹ। ਠੀਕ ਹੈ। ਤੇ ਵਿੱਚ ਇੱਕ ਦੋ ਦੁਕਾਨਾਂ ਨੇ ਬੰਦ। ਨਾਟ ਗਿਆਰਾਂ ਟਰੈਕਟਰ ਵਿਕਦਾ। ਇੱਧਰ ਖੜੀਆਂ ਨੇ ਭੈਣ ਹੋ ਰਹੀਆਂ, ਟੀ-ਸ਼ਰਟਾਂ ਰੱਖੀਆਂ ਨੇ, ਕੱਪ ਪਏ ਨੇ, ਤਾਂ ਸਮਾਨ ਸਾਰਾ ਪਿਆ ਦੇਖੋ।
ਠੀਕ ਹੈ ਵੇ ਸਲੀਮ।
ਠੀਕ ਹੈ, ਆ ਦੇਖ ਲਓ ਤੁਸੀਂ। ਤਾਂ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।